ਸਿੱਧੂ ਬਹੁਤ ਚੰਗਾ ਹੈ, ਪਤਾ ਨਹੀਂ ਕਿਉਂ ਲੋਕ ਇਹਨੂੰ ਮਾੜਾ ਕਹੀ ਜਾਂਦੇ ਆ, ਮੇਰਾ ਪੁੱਤ ਤਾਂ ਬਹੁਤ ਚੰਗਾ ਹੈ। ਸੋ ਛੋਟੇ ਸਿੱਧੂ ਨੇ ਆ ਕੇ ਉਹਨਾਂ ਦੀ ਜ਼ਿੰਦਗੀ ਨੂੰ ਅੱਗੇ ਤੋਰਿਆ, ਉਹਨਾਂ ਨੂੰ ਆਰ ਦਿੱਤਾ ਹੈ, ਉਹਨਾਂ ਦੀ ਝੋਲੀ ਭਰੀ ਹੈ। ਮਤਲਬ ਇੱਕ ਮਾਂ ਜਿਹੜੀ ਹੁੰਦੀ ਹੈ, ਉਹ ਆਪਣਾ ਢਿੱਡ ਬੰਨ੍ਹ ਕੇ ਨਾ, ਦਿਲ ਬੰਨ੍ਹ ਕੇ, ਢਿੱਡ 'ਚ ਹੌਲ ਉੱਠਦੇ ਆ ਉਹਨਾਂ ਨੂੰ ਬੰਨ੍ਹ ਕੇ ਫਿਰ ਦੁਨੀਆ 'ਚ ਵਿਚਰਦੀ ਹੈ।
ਹੂੰ
ਤੇ ਉਹ ਵੀ ਬਹੁਤ ਪਿਆਰ ਕਰਦੇ ਨੇ, ਜਦ ਵੀ ਫੋਨ ਕਰਦੇ ਆ, ਕਹਿੰਦੇ ਮੈਂ ਮੈਨੂੰ ਤੂੰ ਉਹੀ ਦਿਖਦੀ ਰਹਿੰਦੀ ਹੈ, ਮੈਂ ਉਹੀ ਸੁਣਦੀ ਰਹਿੰਦੀ ਹਾਂ।
ਹੂੰ
ਮਤਲਬ ਸਾਡੀ ਆਪਸ ਵਿੱਚ ਬੜੀ ਨੇੜਤਾ ਹੈਗੀ ਹੈ, ਦੋਨੇ ਜਿਵੇਂ ਭੈਣਾਂ ਭੈਣਾਂ ਵਾਂਗੂ ਨਾ, ਇੱਕ ਦੂਜੇ ਦਾ ਦਰਦ ਸਮਝ ਕੇ।
ਹੂੰ ਬਿਲਕੁਲ, ਅੱਜ ਸਿੱਧੂ ਮੂਸੇਵਾਲਾ ਦੇ ਮਾਤਾ ਜੀ ਵੀ ਇੱਥੇ ਆਏ ਸੀ ਤੇ ਸਿੱਧੂ ਇਹ ਵੀ ਸਿੱਧੂ ਮੂਸੇਵਾਲਾ ਦੇ ਮਾਤਾ ਜੀ ਹੈ, ਜਿਹੜੇ ਉਹਨਾਂ ਦੇ ਗੀਤ ਵਿੱਚ ਉਹਨਾਂ ਦੇ ਮਾਤਾ ਜੀ। ਮੈਂ ਕਹਿੰਦੀ ਹਾਂ ਸ਼ੁਰੂਆਤ ਉੱਥੋਂ ਹੀ ਕਰਿਓ ਲਾਈਨ ਤੋਂ, ਜਿਹੜੀ ਲਾਈਨ ਨਾਲ ਤੁਸੀਂ ਸਿੱਧੂ ਨਾਲ ਜੁੜੇ ਸੀ।
ਸਿੱਧੂ ਬਹੁਤ ਚੰਗਾ ਹੈ, ਪਤਾ ਨਹੀਂ ਕਿਉਂ ਲੋਕ ਇਹਨੂੰ ਮਾੜਾ ਕਹੀ ਜਾਂਦੇ ਆ, ਮੇਰਾ ਪੁੱਤ ਤਾਂ ਬਹੁਤ ਚੰਗਾ ਹੈ।
ਤੁਸੀਂ ਅੱਜ ਮਾਤਾ ਜੀ ਨਾਲ ਖੜੇ ਸੀ ਨਾ, ਤਾਂ ਉਹਨਾਂ ਦੀ ਅੱਖਾਂ 'ਚ ਵੀ ਅੱਜ ਇੱਕ ਭਾਵੁਕ ਸੀਗੇ, ਹੰਝੂ ਸੀਗੇ।
ਨੈਚੁਰਲ।
ਤਾਂ ਮੈਨੂੰ ਲੱਗਦਾ ਕਿ ਛੋਟਾ ਸਿੱਧੂ ਤਾਂ ਨਹੀਂ ਆ ਪਾਇਆ, ਪਰ ਉਹ ਆਪਣੇ ਵੱਡੇ ਪੁੱਤ ਨੂੰ ਵੀ ਉਵੇਂ ਹੀ ਅੱਜ ਯਾਦ ਕਰਦੇ ਆ।
ਹਾਂਜੀ ਬੇਟਾ, ਇਹ ਤਾਂ ਹੈ ਹੀ ਹੈ। ਦੇਖੋ, ਦੁਨੀਆ ਜਿਹੜੀ ਹੈਗੀ ਹੈ, ਹਰੇਕ ਬੰਦੇ ਦੇ ਨਾਲ ਇੱਕ ਸਟੋਰੀ ਚੱਲ ਰਹੀ ਹੈਗੀ ਹੈ, ਦੁੱਖ ਸੁੱਖ ਆਪਣੀ ਜ਼ਿੰਦਗੀ ਦਾ ਹਿੱਸਾ ਨੇ। ਸੋ ਛੋਟੇ ਸਿੱਧੂ ਨੇ ਆ ਕੇ ਉਹਨਾਂ ਦੀ ਜ਼ਿੰਦਗੀ ਨੂੰ ਅੱਗੇ ਤੋਰਿਆ, ਉਹਨਾਂ ਨੂੰ ਆਰ ਦਿੱਤਾ ਹੈ, ਉਹਨਾਂ ਦੀ ਝੋਲੀ ਭਰੀ ਹੈ। ਉਹ ਜਵਾਨ ਪੁੱਤ ਤਾਂ ਢਿੱਡ ਚੋਂ ਬਾਹਰ ਨਹੀਂ ਜਾ ਸਕਦਾ ਹੁੰਦਾ, ਪਰ ਜੀਣ ਦਾ ਇੱਕ ਮਹੱਤਵ ਬਣ ਜਾਂਦਾ ਹੈਗਾ ਕਿ ਬੱਚੇ ਨੂੰ ਪਾਲਣਾ ਹੈ, ਇਹਨੂੰ ਵੱਡਾ ਕਰਨਾ ਹੈ।
ਹੂੰ
ਔਰ ਇਹ ਪਾਲ ਸਿੰਘ ਹੋਣੀ ਹੈ, ਇਹ ਉਹਨਾਂ ਨੂੰ ਬਹੁਤ ਸਪੋਰਟ ਕਰ ਰਹੇ ਆ, ਅਕਸਰ ਜਾਂਦੇ ਆ, ਉਹਨਾਂ ਦਾ ਜੀ ਲਵਾਉਂਦੇ ਆ। ਔਰ ਸਾਰੇ ਤਿਉਹਾਰਾਂ ਦੇ ਉੱਤੇ ਹੁਣ ਉਹਨਾਂ ਨੇ ਆਉਣਾ ਸ਼ੁਰੂ ਕਰਤਾ। ਤੁਸੀਂ ਦੇਖਿਆ ਅੱਜ ਕਿੰਨਾ ਉਹ ਪਲੇਜ਼ੈਂਟਲੀ ਸਾਰਾ ਕਰਕੇ ਗਏ ਹੈਗੇ ਆ। ਮਤਲਬ ਇੱਕ ਮਾਂ ਜਿਹੜੀ ਹੁੰਦੀ ਹੈ, ਉਹ ਆਪਣਾ ਢਿੱਡ ਬੰਨ੍ਹ ਕੇ ਨਾ, ਦਿਲ ਬੰਨ੍ਹ ਕੇ, ਢਿੱਡ 'ਚ ਹੌਲ ਉੱਠਦੇ ਆ ਉਹਨਾਂ ਨੂੰ ਬੰਨ੍ਹ ਕੇ ਫਿਰ ਦੁਨੀਆ 'ਚ ਵਿਚਰਦੀ ਹੈ, ਹੈ ਨਾ।
ਹੂੰ
ਮਾਵਾਂ ਬਹੁਤ ਬਹੁਤ ਕੁਛ ਲੁਟਾ ਕੇ, ਔਰਤ ਦਾ ਦਿਲ ਬਹੁਤ ਵੱਡਾ ਹੈ, ਹੈ ਨਾ, ਉਹਨੂੰ ਅੰਦਰ ਹੀ ਘੁੱਟ ਕੇ ਫਿਰ ਆਸੇ-ਪਾਸੇ ਖੁਸ਼ੀਆਂ ਉਲੀਕਦੀਆਂ ਨੇ।
ਤੁਹਾਨੂੰ ਅੱਜ ਮਾਤਾ ਜੀ ਨੂੰ ਜੋ ਤੁਸੀਂ ਜੱਫੀ ਪਾਈ ਹੋਈ ਸੀ, ਤੁਹਾਨੂੰ ਇਦਾਂ ਲੱਗਿਆ ਕਿ ਮੈਂ ਸਿੱਧੂ ਨੂੰ ਹੀ ਜੱਫੀ ਪਾਈ ਹੋਈ ਹੈ?
ਉਹ ਤਾਂ ਬੇਟਾ ਕਿਸੇ ਵੇਲੇ ਵੀ ਨਹੀਂ ਨਾ ਅੰਦਰੋਂ ਨਿਕਲਦਾ। ਤੇ ਉਹ ਵੀ ਬਹੁਤ ਪਿਆਰ ਕਰਦੇ ਨੇ, ਜਦ ਵੀ ਫੋਨ ਕਰਦੇ ਆ, ਕਹਿੰਦੇ ਮੈਂ ਮੈਨੂੰ ਤੂੰ ਉਹੀ ਦਿਖਦੀ ਰਹਿੰਦੀ ਹੈ, ਮੈਂ ਉਹੀ ਸੁਣਦੀ ਰਹਿੰਦੀ ਹਾਂ। ਮਤਲਬ ਸਾਡੀ ਆਪਸ ਵਿੱਚ ਬੜੀ ਨੇੜਤਾ ਹੈਗੀ ਹੈ, ਦੋਨੇ ਜਿਵੇਂ ਭੈਣਾਂ ਭੈਣਾਂ ਵਾਂਗੂ ਨਾ, ਇੱਕ ਦੂਜੇ ਦਾ ਦਰਦ ਸਮਝ ਕੇ।
ਹੂੰ ਹੂੰ ਬਿਲਕੁਲ, ਅੱਜ ਸਿੱਧੂ ਮੂਸੇਵਾਲਾ ਦੇ ਮਾਤਾ ਜੀ ਵੀ ਇੱਥੇ ਆਏ ਸੀ ਤੇ ਸਿੱਧੂ ਇਹ ਵੀ ਸਿੱਧੂ ਮੂਸੇਵਾਲਾ ਦੇ ਮਾਤਾ ਜੀ ਹੈ, ਜਿਹੜੇ ਉਹਨਾਂ ਦੇ ਗੀਤ ਵਿੱਚ ਉਹਨਾਂ ਦੇ ਮਾਤਾ ਜੀ।
ਸੋ
ਮੈਂ ਕਹਿੰਦੀ ਹਾਂ ਸ਼ੁਰੂਆਤ ਉੱਥੋਂ ਹੀ ਕਰਿਓ ਲਾਈਨ ਤੋਂ, ਜਿਹੜੀ ਲਾਈਨ ਨਾਲ ਤੁਸੀਂ ਸਿੱਧੂ ਨਾਲ ਜੁੜੇ ਸੀ।
ਸਿੱਧੂ ਬਹੁਤ ਚੰਗਾ ਹੈ, ਪਤਾ ਨਹੀਂ ਕਿਉਂ ਲੋਕ ਇਹਨੂੰ ਮਾੜਾ ਕਹੀ ਜਾਂਦੇ ਆ, ਮੇਰਾ ਪੁੱਤ ਤਾਂ ਬਹੁਤ ਚੰਗਾ ਹੈ।
ਤੁਸੀਂ ਅੱਜ ਮਾਤਾ ਜੀ ਨਾਲ ਖੜੇ ਸੀ ਨਾ, ਤਾਂ ਉਹਨਾਂ ਦੀ ਅੱਖਾਂ 'ਚ ਵੀ ਅੱਜ ਇੱਕ ਭਾਵੁਕ ਸੀਗੇ, ਹੰਝੂ ਸੀਗੇ।
ਹੂੰ ਨੈਚੁਰਲ।
ਤਾਂ ਮੈਨੂੰ ਲੱਗਦਾ ਕਿ ਛੋਟਾ ਸਿੱਧੂ ਤਾਂ ਨਹੀਂ ਆ ਪਾਇਆ, ਪਰ ਉਹ ਆਪਣੇ ਵੱਡੇ ਪੁੱਤ ਨੂੰ ਵੀ ਉਵੇਂ ਹੀ ਅੱਜ ਯਾਦ ਕਰਦੇ ਆ।
ਹਾਂਜੀ ਬੇਟਾ, ਇਹ ਤਾਂ ਹੈ ਹੀ ਹੈ। ਦੇਖੋ, ਦੁਨੀਆ ਜਿਹੜੀ ਹੈਗੀ ਹੈ, ਹਰੇਕ ਬੰਦੇ ਦੇ ਨਾਲ ਇੱਕ ਸਟੋਰੀ ਚੱਲ ਰਹੀ ਹੈਗੀ ਹੈ। ਦੁੱਖ ਸੁੱਖ ਆਪਣੀ ਜ਼ਿੰਦਗੀ ਦਾ ਹਿੱਸਾ ਨੇ। ਸੋ ਛੋਟੇ ਸਿੱਧੂ ਨੇ ਆ ਕੇ ਉਹਨਾਂ ਦੀ ਜ਼ਿੰਦਗੀ ਨੂੰ ਅੱਗੇ ਤੋਰਿਆ, ਉਹਨਾਂ ਨੂੰ ਆਹਰ ਦਿੱਤਾ, ਉਹਨਾਂ ਦੀ ਝੋਲੀ ਭਰੀ ਹੈ। ਉਹ ਜਵਾਨ ਪੁੱਤ ਤਾਂ ਢਿੱਡ ਚੋਂ ਬਾਹਰ ਨਹੀਂ ਜਾ ਸਕਦਾ ਹੁੰਦਾ, ਪਰ ਜੀਣ ਦਾ ਇੱਕ ਮਹੱਤਵ ਬਣ ਜਾਂਦਾ ਹੈਗਾ ਕਿ ਬੱਚੇ ਨੂੰ ਪਾਲਣਾ ਹੈ, ਇਹਨੂੰ ਵੱਡਾ ਕਰਨਾ ਹੈ।
ਹੂੰ
ਔਰ ਇਹ ਪਾਲ ਸਿੰਘ ਹੋਣੀ ਹੈ, ਇਹ ਉਹਨਾਂ ਨੂੰ ਬਹੁਤ ਸਪੋਰਟ ਕਰ ਰਹੇ ਆ, ਅਕਸਰ ਜਾਂਦੇ ਆ, ਉਹਨਾਂ ਦਾ ਜੀ ਲਵਾਉਂਦੇ ਆ। ਔਰ ਸਾਰੇ ਤਿਉਹਾਰਾਂ ਦੇ ਉੱਤੇ ਹੁਣ ਉਹਨਾਂ ਨੇ ਆਉਣਾ ਸ਼ੁਰੂ ਕਰਤਾ। ਤੁਸੀਂ ਦੇਖਿਆ ਅੱਜ ਕਿੰਨਾ ਉਹ ਪਲੇਜ਼ੈਂਟਲੀ ਸਾਰਾ ਕਰਕੇ ਗਏ ਹੈਗੇ ਆ। ਮਤਲਬ ਇੱਕ ਮਾਂ ਜਿਹੜੀ ਹੁੰਦੀ ਹੈ, ਉਹ ਆਪਣਾ ਢਿੱਡ ਬੰਨ੍ਹ ਕੇ ਨਾ, ਦਿਲ ਬੰਨ੍ਹ ਕੇ, ਢਿੱਡ 'ਚ ਹੌਲ ਉੱਠਦੇ ਆ ਉਹਨਾਂ ਨੂੰ ਬੰਨ੍ਹ ਕੇ ਫਿਰ ਦੁਨੀਆ 'ਚ ਵਿਚਰਦੀ ਹੈ, ਹੈ ਨਾ?
ਹੂੰ
ਮਾਵਾਂ ਬਹੁਤ ਬਹੁਤ ਕੁਛ ਲੁਟਾ ਕੇ, ਔਰਤ ਦਾ ਦਿਲ ਬਹੁਤ ਵੱਡਾ ਹੈ, ਹੈ ਨਾ? ਉਹਨੂੰ ਅੰਦਰ ਹੀ ਘੁੱਟ ਕੇ ਫਿਰ ਆਸੇ-ਪਾਸੇ ਖੁਸ਼ੀਆਂ ਉਲੀਕਦੀਆਂ ਨੇ।
ਤੁਹਾਨੂੰ ਅੱਜ ਮਾਤਾ ਜੀ ਨੂੰ ਜੋ ਤੁਸੀਂ ਜੱਫੀ ਪਾਈ ਹੋਈ ਸੀ, ਤੁਹਾਨੂੰ ਇਦਾਂ ਲੱਗਿਆ ਕਿ ਮੈਂ ਸਿੱਧੂ ਨੂੰ ਹੀ ਜੱਫੀ ਪਾਈ ਹੋਈ ਹੈ?
<laughs> ਉਹ ਤਾਂ ਬੇਟਾ ਕਿਸੇ ਵੇਲੇ ਵੀ ਨਹੀਂ ਨਾ ਅੰਦਰੋਂ ਨਿਕਲਦਾ, ਤੇ ਉਹ ਵੀ ਬਹੁਤ ਪਿਆਰ ਕਰਦੇ ਨੇ। ਜਦ ਵੀ ਫੋਨ ਕਰਦੇ ਆ, ਕਹਿੰਦੇ ਮੈਂ ਮੈਨੂੰ ਤੂੰ ਉਹੀ ਦਿਖਦੀ ਰਹਿੰਦੀ ਹੈ, ਮੈਂ ਉਹੀ ਸੁਣਦੀ ਰਹਿੰਦੀ ਹਾਂ। ਮਤਲਬ ਸਾਡੀ ਆਪਸ ਵਿੱਚ ਬੜੀ ਨੇੜਤਾ ਹੈਗੀ ਹੈ, ਦੋਨੇ ਜਿਵੇਂ ਭੈਣਾਂ ਭੈਣਾਂ ਵਾਂਗੂ ਨਾ, ਇੱਕ ਦੂਜੇ ਦਾ ਦਰਦ ਸਮਝ ਕੇ।
ਹੂੰ ਹੂੰ।
ਸੋ।